ਟੂਟੀ ਸਾਡੀ ਗਈ ਟੁੱਟ।
ਹਾਂ ਟੁੱਟ
ਕਲਿੱਪ ਮੈਂ ਥੋੜਾ ਜਿਹਾ ਜੋੜਤਾ ਨਾਲ। ਉਹ ਤੁਸੀਂ ਦੇਖ ਲਿਓ ਜੀ ਮਾਮੇ ਦਾ ਹੋਇਆ ਬੁਰਾ ਹਾਲ।
ਹਾਂ ਉਹ ਕਹਿੰਦਾ ਮਾਮਾ ਵਿਚਾਰਾ ਰੋਣ ਲੱਗ ਗਿਆ।
ਉੱਪਰ ਤੇ ਜੀ ਮੈਨੂੰ ਲਾ ਦਿੱਤੀ ਗਲਾਸ ਕਹਿੰਦੇ ਤੂੰ ਟੂਟੀ ਕਿਉਂ ਤੋੜ ਦਿੱਤੀ ਹੈ
ਲੈ ਲੈ। ਜੇ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਨਹੀਂ ਨੌਲੇਜ ਉੱਥੇ ਜਾ ਕੇ ਪੰਗਾ ਲਊਗਾ ਤਾਂ ਫਿਰ ਨੁਕਸਾਨ
ਜਦ ਕੇ
ਆ ਖੜ ਜਾ
ਹੋਊਗਾ।
ਜਦ ਕੇ ਪਹਿਲੇ ਟੁੱਟੀ ਵੀ ਤੀ।
ਇੱਕ ਮਿੰਟ ਰੁਕ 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 ਰੁਕ
ਹਾਂ ਲੈ ਲੈ
ਇਹ ਮੇਰਾ ਪੁੱਤ ਸੂਰਮਾ ਹੈ।
ਹਾਏ ਹਾਏ।
ਬੀਬੀ ਜੇ ਇਹਨਾਂ ਨੂੰ ਮੈਂ ਸੂਰ ਮੰਗਤੀ ਦਿਖਾ ਦਵਾਂ ਡਾਂਗ ਚੱਕ ਕੇ ਦੋ ਮਾਰਾ ਗਿੱਟੇ ਸੰਦੀਪ ਦੇ ਇੱਕ ਮਾਰਾ ਭਾਬੀ ਜੀ ਦੇ ਫੇਰ ਇਹਨਾਂ ਨੇ ਕਹਿਣਾ ਵੀ ਇਹ ਬੰਦਾ ਹੈ।
ਕੱਟ ਕੱਟ ਤੂੰ ਭਾਬੀ ਤੇ ਚੱਕੂਗਾ
ਹੁਣ ਮੈਂ ਹੁਣ ਮੈਂ ਕਹਿੰਦਾ ਨਹੀਂ ਇਹਨਾਂ ਨੂੰ ਕੁਝ ਵੀ ਚਾਹੇ ਹਾਂ ਮੈਂ ਹਾਸੀ 'ਚ ਟਾਲ ਦੇਵਾਂ ਚਾਹੇ ਮਜ਼ਾਕ 'ਚ ਟਾਲ ਦੇਵਾਂ
ਇਹ ਭਲਾ ਮਾਨਸ ਹੈ।
ਨਹੀਂ ਇਹਨੇ ਭਾਬੀ ਤੇ ਕਿਵੇਂ ਕਿਹਾ ਚੱਕੂਗਾ
ਹਾਂ ਵੀ ਤੇ ਅਹ ਹੁਣ ਅਹ, ਛੱਡ ਹੁਣ ਮੈਂ ਕਿ ਕਹਾਂ
ਨਹੀਂ ਤਾਂ ਆ ਡਾਇਲੌਗ ਜਿਹਾ ਕਿਵੇਂ ਮਾਰਿਆ ਵੀ ਭਾਬੀ ਤੇ ਵੀ ਡੰਗ ਚੱਕੂ ਇੱਕ। ਕਿਵੇਂ ਚੱਕੂਗਾ? ਬੈਠੀ ਆ ਮੈਂ।
ਫੜ ਕੇ ਫੜ ਕੇ ਫੜ ਕੇ ਅੱਜ ਬੇਰ ਗਈ ਸਾਡੀ ਟੂਟੀ ਟੁੱਟ।
ਛੱਡ ਦੇ ਮਾਰ ਉਹ ਆਣੀ ਧੱਕੇ ਨਾਲ ਕਿਤੇ ਤਾਂ ਹੋਰ ਪਾਸੇ ਤੇ ਕਾਂਡ ਕਰਤਾ ਤਾ
ਮਾਮਾ ਗਿਆ ਆ।
ਖੁੱਲ ਗਈ ਉਹ ਖੁੱਲ ਗਈ ਉਹ ਵਿੱਚੋਂ।
ਖੋਲੀ ਕਾਹਨੂੰ ਆਏ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੇਖ ਲਓ ਮਾਮਾ ਆਇਆ ਵਾ ਜੀ ਨਾਲ ਨਾਨੀ ਆਈ ਵੀ ਆ। ਮਾਸੀ ਵੀ ਫੋਨ ਪਰ ਬਿਜੀ ਹੋਈ ਪਈ ਆ ਮਾਮਾ ਵੀ ਹੋਇਆ ਪਿਆ ਏ। ਠੀਕ ਆ ਨਾਨੀ ਆਪਣਾ ਦੁਪੱਟੇ ਨੂੰ ਸੈੱਟ ਕਰਦੀ ਹੋਈ। ਕਹਿੰਦੀ ਅੱਜ ਮੈਂ ਫੁੱਲਾਂ ਵਾਲਾ ਸੂਟ ਪਾ ਕੇ ਆਈ ਆ। ਮੁੱਖ ਤੇ ਸੋਹਣੀ ਜੀ ਸਮਾਈਲ ਦਿੰਦੀ ਹੋਈ। ਤੇ ਹਮ, ਤੇ ਇੱਧਰ ਮੇਰੀ ਮੰਮੀ ਬੈਠੀ ਆ। ਇਹ ਮੇਰੀ ਮੰਮੀ ਅਤੇ ਮਾਸੀ ਨੇ ਉਹੀ ਸੂਟ ਪਾਏ ਵੇ ਜਿਹੜੇ ਇਹਨਾਂ ਨੂੰ ਮੈਂ ਮਦਰਸ ਡੇ ਤੇ ਗਿਫਟ ਕਰੇ ਸੀਗੇ। ਬਹੁਤ ਹੀ ਪਿਆਰ ਤੇ ਮੈਂ ਕਹਿੰਦੀ
ਨਹੀਂ ਪੁੱਤ
ਸਤਿਕਾਰ ਜੋਗ ਮਾਮਾ ਜੀ ਪਹੁੰਚੇ ਹੋਏ ਆ ਮਾਮਾ ਜੀ ਵੱਲੋਂ ਹੀ ਸਤਿ ਸ੍ਰੀ ਅਕਾਲ।
ਸਤਿਕਾਰ ਦੇ ਨਾਲ
ਲੈ। ਆ ਲੈ
ਤੂੰ ਚੌ ਤੂੰ ਚੌੜਾ ਜਿਹਾ- ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਆਦੇ ਨਾ ਸਾਲਾ ਚੌੜਾ ਜਿਹਾ ਲੱਗ ਜਾਂਦਾ ਕਰ ਜੀਜੇ ਦਾ ਪਾਰਾ ਪਤਾ ਲੱਗ ਜਾਂਦਾ।
ਭੈਣਾਂ ਹੀ ਕੁਹਾ ਲੈਂਦੀਆਂ।
ਹਾਂ
ਭੈਣਾਂ ਦੇ ਮੂੰਹ ਤਾਂ ਕੋਈ ਜਵਾਬ ਦਿੰਦੀ ਵੀ ਤੂੰ ਬੋਲਦਾ ਕਿਵੇਂ ਆ ਵੀ ਸਾਡਾ ਭਾਈ ਆਇਆ ਤੈਨੂੰ ਕੋਈ ਤਕਲੀਫ ਆ?
ਹਾਂ
ਉਹ ਗੱਲ ਨਹੀਂ ਕਿਆ ਕਰੀਏ ਉਹ ਮਾਮਾ ਨਾ ਰੱਖਿਆ ਵੀ ਨਾਨਕ ਚੱਕ ਦੂਗਾ।
ਅੱਛਾ ਤਾਂ ਏ।
ਕਦੇ ਮਾਮਾ ਮੂਮਾ ਡੇ ਵੀ ਮਨਾ ਲਿਆ ਕਰੋ।
ਅੱਛਾ ਵੀ ਭੈਣਾਂ ਵੀ ਬਣਾਈਆਂ ਇਹਦੇ ਨਾਲੇ ਆ ਵੀ ਤੈਨੂੰ ਅਸੀਂ ਪਿਆਰ ਨਾਲ ਰੱਖਣਾ ਹੈ।
ਹਾਂ। ਹੂੰ
ਵੀਰੇ ਆ ਨਹੀਂ ਦੂਜੀ ਚਾਹ ਦੀਦੀ ਤੋਂ ਫੜੀ ਠੰਡੀ ਕਰਨੀ ਆ ਠੰਡੀ ਕਰ
ਕੋਈ ਨਹੀਂ ਫਿਰ। ਆ ਫੜਾ ਦਿਓ ਬਾਈ ਚਾਹ ਲਓ ਜੀ ਆਇਓ ਤੁਸੀਂ ਵੀ ਚਾਹ ਪੀ ਲਓ ਇੱਧਰ ਸੰਦੀਪ ਭੈਣ ਭੈਣ
ਠੰਡੀ ਨਹੀਂ ਦੂਜੀ ਆ
ਉਹ ਗਾਹਾਂ ਰੱਖ ਥੋੜਾ ਜਿਹਾ ਗਾਹਾਂ ਮਾ
ਵੱਲੋਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਚਾਹ ਚ ਬੀਜੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
ਮਾਸੀ ਤੁਹਾਡੇ ਗੋਲ ਗੋਲ ਕੇ ਲੱਗੇ ਬੁਰੇ ਹਾਂ।
ਧਾਗਾ ਚੁੰਨੀ ਦਾ।
ਧਾਗਾ
ਹਾਂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆ ਜਾ ਤੇਰੀ ਚਾਹ ਨਹੀਂ ਸੀ
ਫਤਿਹ ਜੀ ਫਤਿਹ ਜੀ। ਅੱਜ ਮੰਮੀ ਦਾ ਘਰ ਵਾਲਾ ਮੇਰਾ ਪਾਪਾ ਹੈ ਨਹੀਂ ਇਸ ਕਰਕੇ ਮੰਮੀ ਲੋ ਸਾਊਂਡ ਕਰ ਰਹੀ ਹੈ ਜੀ।
ਵੀਡੀਓ ਬੰਦ ਕਰ
ਨਹੀਂ ਪਾਪਾ ਨੇ ਜਦੇ ਕੋਈ ਗੱਲ ਬੋਲਣੀ ਤੇ ਜਦੇ ਤੁਸੀਂ ਭੱਗ ਜਾਣਾ ਤਾਂ ਉਹ ਗੱਲ ਕਹਿਣਾ ਚਾਹੁੰਦੀ ਆ ਮੈਂ। ਹਾਂ।
ਚਲ ਕੋਈ ਨੀ।
ਹਾਂ।
ਬੀਬੀ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।
ਅੱਜ ਸਾਡੇ ਭਾਗਾਂ ਵਾਲਾ ਦਿਨ ਚੜਿਆ ਹੈ ਜੀ ਫਿਰ ਤੋਂ ਬੇਨਤੀ ਕੀਤੀ ਜਾਂਦੀ ਹੈ। ਅੱਜ ਮਾਮਾ ਮੇਰੀ ਨਾਨੀ ਨੂੰ ਛੱਡਣ ਆਇਆ ਨਾਨੀ ਕਹਿੰਦੀ ਅੱਜ ਮੈਂ ਇੱਕ ਦਿਨ ਲਾ ਕੇ ਜਾਣਾ ਹੈ ਜੀ।
ਬੀਬੀ ਨਿਆਣੀ ਤੀ ਜੀ ਕੱਲੀ ਤੇ ਆ ਨਹੀਂ ਹੋਇਆ ਜੀ। ਕਹਿੰਦੀ ਮੈਨੂੰ ਤੁਸੀਂ ਛੱਡ ਗਿਆ ਹੋ ਜੀ। ਮੈਂ ਛੱਡਣ ਆਇਆ ਜੀ। ਮੈਨੂੰ ਐ ਕਿਤੇ ਰਾਹ ਨਾ ਭੁੱਲ ਜਾਣ ਜੀ।
ਹਾਂ ਇਸ ਕਰਕੇ।
ਹੁਣ ਉਹਦਾ ਬੀਬੀ ਪਹੁੰਚ ਤਾਂ ਗਈ ਹੈ ਜੀ ਪਰ ਲੱਗਦਾ ਨਹੀਂ ਵੀ ਰਹੂਗੀ ਜੀ।
ਇਹ ਪਤਾ ਨਹੀਂ ਜੀ ਕੱਟੀ ਕੱਟੀ ਕਰੂਗੀ ਜੀ। ਬਾਕੀ ਹੁਣ ਜੀਜੀ ਤੂੰ ਵੀ ਜੀ
ਨਾ
ਹੂੰ।
ਬੀਬੀ ਆਪਣੇ ਵਿਚਾਰ ਮੂਹਰੇ ਕੋਈ
ਜਦ ਮੈਂ ਰਹਿਣ ਆ ਜਾਣਾ
ਇਹ ਇਹ ਵੀਰੇ
ਜੀ।
ਕੱਟੀ ਉਰੀ ਲੈ ਆਉਣੀ ਆ।
ਬੀਬੀ ਦੀ ਗੱਲ ਨਹੀਂ ਹੈਗੀ। ਇਹ ਹਰੇਕ ਸਿਆਣੇ ਦੀ ਗੱਲ ਆ। ਉਹਨੂੰ ਐ ਨਾ ਮੈਂ ਆਪਣਾ ਘਰ ਛੱਡਣਾ ਹੀ ਨਹੀਂ।
ਹੂੰ। ਨਹੀਂ ਮੈਂ ਜਦ ਆਉਂਗੀ ਉਰੇ ਰਹੂੰਗੀ ਮੈਂ ਕੱਟੀ ਗੱਲ ਲੈ ਆਉਂਗੀ।
ਮੈਂ ਇਹ ਬੀਬੀ ਤੇਰੀ ਗੱਲ ਨਹੀਂ ਹੈਗੀ।
ਇਹ ਜਦੋਂ ਆਊਗੀ ਜੀ ਜਦੋਂ ਆਊਗੀ ਜੀ ਬੀਬੀ ਅੱਜ ਆਈ ਨਹੀਂ ਹੈਗੀ ਜੀ।
ਨਹੀਂ ਕਹਿੰਦੀ ਜਦ ਮੈਂ ਆਉਂਗੀ ਕਦੀ ਕਿ ਮੈਂ ਕੱਟੀ ਨਾਲ ਲਿਆਉਂਗੀ।
ਆ ਮੈਂ ਛੇਤੀ ਆ
ਉਹ ਠੀਕ ਹੈ ਕੱਟੀ ਦਾ ਫਿਕਰ ਜ਼ਿਆਦਾ ਕੱਟੀ ਦਾ ਫਿਕਰ।
ਆਪਣਾ ਹੇਠਾਂ ਫਿਰੀ ਜਾਇਆ ਕਰਨਾ ਕੱਖ ਬੰਦ ਕੱਟੀ।
ਹਾਂ।
ਹਾਂ ਉੱਪਰ ਨਹੀਂ ਜੀ ਅਸੀਂ ਆਉਣਾ ਕੱਟੀ ਕੋਲ ਫਿਰਾਂਗੇ ਕਿਉਂਕਿ ਅਸੀਂ ਕੱਟੀ ਦੇ ਘਰ ਆਏ ਆ ਜੀ। ਨਹੀਂ।
ਕੱਟੀ ਦੇ ਹਾਂ।
ਮੈਂ ਕੱਟੀ ਕੋਲ ਲੈ ਕੇ ਆਉਣੀ ਯਾਰ ਕੱਟੀ ਕੋਲੇ ਬੈਠਣਾ ਬੀਬੀ ਕਹਿੰਦੀ ਮੈਂ।
ਹਾਂ ਠੀਕ ਹੈ ਫਿਰ। ਹਾਂ।
ਮੈਸਾਂ ਦੇ ਘਰ ਆਇਆ ਮੈਸਾਂ ਦੇ।
ਨਾ ਬੋਲੋ ਨਾ ਬੋਲੋ।
ਚਾਚੇ ਯਾਰ ਅੱਸੀ ਰਹੀ ਲਾ ਲੈਣਾ ਹੈ।
ਉਹ ਮਾਂ ਮੇਰੇ ਤਾਨੇ ਮਿਹਣਿਆਂ ਨਾਲੇ ਜੇ ਵਜਨ ਘਟਾ ਲਵੇ।
ਇਹ ਮੇਰੀਆਂ ਮਾਮਾ ਨੂੰ ਮੈਂ ਐਸਾ ਨਾ ਕਿਹਾ ਕਰੋ ਬਸ।
ਨਾ ਨਾ ਤੇ ਤਾਨੇ ਮਿਹਣੇ।
ਚਾਹ ਨਹੀਂ ਮੈਂ ਗਲਾਸ ਰੱਖਣ ਲੱਗਿਆ ਤਾ।
ਉਹ ਪੀਂਦੀ ਆ।
ਮੈਂ ਗਲਾਸ ਰੱਖਣ ਉਹ ਮੈਂ ਗਲਾਸ ਰੱਖਣ ਲੱਗਿਆ ਤਾ।
ਚਾਹ ਦੀ ਸ਼ਾਰਟ ਹੋ ਗਈ ਟੁੱਟੀ ਸਾਡੀ ਵੇ ਟੁੱਟ ਗਈ।
ਨਹੀਂ ਉਹਨੇ ਆ ਕਰਿਆ ਕਹਿੰਦੀ ਚਾਹ ਨਹੀਂ ਹੋਣਾ ਹੈਗੀ ਹੋਰ।
ਹਾਂ ਇਹ ਗੱਲ ਹੈਗੀ ਆ, ਟੁੱਟੀ ਗਈ ਜੀ ਸਾਡੀ ਟੁੱਟ।
ਆ ਓਟੀਪੀ ਆਉਣਾ ਤੇਰੇ ਫੋਨ ਪਰ ਦੇ ਇੱਕ ਮਿੰਟ। ਇਹਦਾ ਮਾਸੀ ਦਾ ਫੋਨ ਆ ਤੇਰੇ ਫੋਨ ਪਰ ਵੀ ਆਉਣਾ ਓਟੀਪੀ।
ਹੂੰ।
ਹਾਂ
ਹਾਂ ਉਹ ਟੁੱਟੀ ਸਾਡੀ ਗਈ ਟੁੱਕ ਮੈਂ ਕੁ ਟੁੱਕ ਗਿਆ ਹੋਗਾ ਤਾਂ ਟੁੱਟ।
ਹਾਂ ਜੀ ਹਾਂ ਇਹਨਾਂ ਦੀ ਟੁੱਟਦੀ ਨਹੀਂ ਤੇ ਟੁੱਟਦੀ ਆ।
ਕਾਹਨੂੰ ਛੇੜ ਫੇਰ ਮੁੜ ਮੁੜ ਕੇ ਛੇੜੋ ਗੱਲ ਵਿੱਚ।
ਆ ਮੇਰੀ ਗੱਲ ਕਾ ਤੇ ਗੱਲ ਮੈਂ ਛੇੜੀ ਮੇਰੀ ਗੱਲ ਤਾਂ ਪੂਰੀ ਹੋਣ ਦੋ। ਟੂਟੀ ਸਾਡੀ ਗਈ ਟੁੱਟ। ਕਲਿੱਪ ਮੈਂ ਥੋੜਾ ਜਿਹਾ ਜੋੜਤਾ ਨਾਲ।
ਹਾਂ ਟੁੱਟ ਗਈ।
ਉਹ ਤੁਸੀਂ ਦੇਖ ਲਿਓ ਜੀ ਮਾਮੇ ਦਾ ਹੋਇਆ ਬੁਰਾ ਹਾਲ।
ਅਸਲ ਮਾਮਾ ਵਿਚਾਰਾ ਲਾਉਣ ਲੱਗ ਗਿਆ।
ਉੱਪਰ ਤੇ ਜੀ ਮੈਨੂੰ ਲਾ ਦਿੱਤੀ ਗਲਾਸ ਕਹਿੰਦੇ ਤੂੰ ਟੂਟੀ ਕਿਉਂ ਤੋੜ ਦਿੱਤੀ?
ਲੈ ਜੇ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਨਹੀਂ ਨੌਲੇਜ ਉੱਥੇ ਜਾ ਕੇ ਪੰਗਾ ਲਊਗਾ ਤਾਂ ਕੋਈ
ਹੈ?
ਜਦ ਕੇ
ਆ ਖੜ ਜਾ
ਨੁਕਸਾਨ ਹੋਊਗਾ।
ਜਦ ਕੇ ਪਹਿਲੇ ਟੁੱਟੀ ਵੀ ਤੀ।
ਇੱਕ ਮਿੰਟ ਰੁਕ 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 ਜੱਟਾ।
ਹਾਂ ਲੈ।
ਹਾਂ ਹਾਂ।
ਯਾਰ ਤੈਨੂੰ ਮੈਂ ਕਹਿੰਦੀ ਸੀ ਵੀ ਜਾ ਮੈਂ ਸੁੱਖੋ ਹਾਕਾ ਮਾਰਦੀ ਆ ਟੂਟੀ ਟੁੱਟ ਗਈ।
ਆਪ ਹਿੱਲੇ ਆ।
ਮਾਮੇ ਦਾ ਨਹੀਂ।
ਮੈਨੂੰ ਪਤਾ ਜਾ ਤੂੰ ਕਰਕੇ ਲੱਗ ਮੈਨੂੰ ਤਾਂ ਉਹਨੂੰ ਤਾਂ ਕੱਕੜ ਨਾ ਆਵੇ।
ਉਹਨੇ ਵਿਚਾਰੇ ਨੂੰ ਕਿਆ ਪਤਾ ਰੋਟੀ ਛੱਡ ਕੇ ਭੱਜਿਆ।
ਨਹੀਂ ਜੀ ਗੱਲ ਸੁਣ ਉਹ ਵੀ ਨਹੀਂ ਗੱਲ ਉਹ ਵੀ ਨਹੀਂ ਗੱਲ ਮੇਰੀ ਗੱਲ ਸੁਣ ਬਾਈ। ਮੈਨੂੰ ਪਤਾ ਕਿਆ ਤਾ ਵੀ ਉਹਦੀ ਚੂੜੀ ਹੈ ਨਾ ਵੀ ਮੈਂ ਖਿੱਚ ਕੇ ਉਹਨੂੰ ਜਿੱਕਣ ਤੁਸੀਂ ਕਹਿੰਦੇ ਵੀ ਜ਼ੋਰ ਲਾ ਕੇ ਲੱਗਣੀ ਆ ਉਹ ਵੀ ਅੰਦਰ ਨੂੰ ਧੱਕ ਦੇ।
ਓਹੋ ਆਏ ਥੋੜਾ ਤਾਂ ਖੁੜੀ ਯਾਰ।
ਮੈਨੂੰ ਇਹ ਨਹੀਂ ਨਾ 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 ਸੁਣ ਭੈਣੇ ਕਹਿੰਦੀ ਸੀ ਮੈਨੂੰ ਮੈਂ ਉਵੇਂ ਕਰੀ ਜਾ ਬਾਅਦ ਚ ਪਤਾ ਲੱਗਿਆ ਟੂਟੀ ਦੱਤ ਤੇ ਆ ਗਈ ਜੀ।
ਇਹ ਤਾਂ ਆਦਾ ਪਲਾਸ ਮੰਗੇ ਮੈਂ ਕਿਹਾ ਪਲਾਸ।
ਹਾਂ ਉਹ ਮੈਨੂੰ ਐਂ ਤਾਂ ਪਤਾ ਵੀ ਪਿੰਡ ਪਿਆ ਵੀ ਉਹਨੂੰ ਉੱਪਰ ਤੇ ਦਾਬ ਥੱਲੇ ਨੂੰ ਦੇਣੀ
ਓ ਯਾਰ ਉਹ ਤਾਂ
ਹਾਂ ਉੱਪਰ ਤੇ ਦਾਬ ਦੇ ਕੇ ਬੈਂਡ ਵਿੱਚ ਫਸਣਾ ਪੈਣਾ।
ਪੈਣੀ ਆ।
ਇਹਨੂੰ ਆਇਆ ਤਾਂ ਵੀ ਉਹ
ਵੈਲਕਮ.
ਹਾਂ ਮੈਨੂੰ ਇਹ ਤਾਂ ਵੀ ਅੰਦਰ ਤੇ ਉਹ ਚੂੜੀ ਆ ਮੇਰੀ
ਚੂੜੀ ਖੁੱਲ ਗਈ।
ਮਾਮੇ
ਨਾ ਨਾ ਹਾਂ।
ਗਲਤੀ ਸੀ ਪਰ।
ਹੁਣ ਮੇਰੇ ਇੱਕ ਗੱਲ ਸੁਣ ਪਲੰਬਰਾਂ ਦੇ ਹਾਲਾਤ ਇਹੋ ਜਿਹੇ ਆ ਨਾ ਛੋਟੇ ਕੰਮ ਨੂੰ ਨਹੀਂ ਆਉਣਾ ਕਹਿੰਦੇ ਅਸੀਂ ਤਾਂ ਕੋਠਿਆਂ 'ਚ ਕੰਮ ਫੜਿਆ ਵਾ।
ਹਾਂ।
ਸਾਡੀ ਬਾਈ ਜੀ ਇੱਥੇ ਪੈ ਰਹੀ ਹੈ 4000 ਰੁਪਏ ਦਿਹਾੜੀ। ਤੇਰੇ ਕੋਲ ਅਸੀਂ ਇੰਨਾ ਕੁ ਕੰਮ ਕਰਨਾ ਜੇ ਤੇਰੇ ਤੇ 500 ਰੁਪਏ ਮੰਗ ਲਿਆ ਤਾਂ ਕਹਿੰਦਾ ਤਾਂ ਜਦ ਸਿਰ ਫੜ ਲੈਣਾ। ਯਾਰ ਤਾਂ ਅੱਧਾ ਘੰਟਾ ਲਾਇਆ 500 ਰੁਪਇਆ ਚਾਹੇ 1000 ਰੁਪਇਆ।
ਪਾਪਾ ਜੀ
ਕਹਿੰਦਾ ਸਾਡੀ ਇੱਥੇ ਇੰਨੀ ਦਿਹਾੜੀ ਬਣਦੀ ਹੈ। ਕਿ ਕਿਹਦਾ ਸਿਰ ਪਾੜੀਏ ਜਾ ਕੇ ਹੁਣ ਮੈਨੂੰ ਇਹ ਦੱਸ। ਇਹ ਜਦੇ ਕਹਿੰਦੀ ਤੁਸੀਂ ਤਾਂ ਕੰਮ ਕਰਾਇਆ ਤੇ ਤੁਹਾਡੇ ਲੰਬ ਲੰਬਰ ਆਏ ਆ, ਤੁਹਾਡੇ ਤੁਹਾਨੂੰ ਆਏ ਤੁਹਾਡੇ ਮਿਸਤਰੀ ਨਹੀਂ ਆਉਂਦਾ ਕੋਈ ਦੱਸ।
ਉਹ ਬੈਲਟ ਖੁੱਲ ਗਈ।
ਫਰੀਦ ਦਾ ਪਲੰਬਰ ਦਾ ਪਤਾ ਦਿੰਦੇ ਸੰਦੀਪ ਘਰੇ।
ਬਸ ਆਪਾਂ ਨੇ
ਕਿਆ?
ਮਹਾਂਦੀ ਬੰਦ ਅੱਖ ਨਾ ਕਰਿਓ ਜੀ ਮੈਨੂੰ ਬਿਜਲੀ ਦਾ ਹੀ ਕੰਮ ਆਉਂਦਾ ਜੀ।
ਫਰੀ ਦਾ ਪਲੰਬਰ? ਫਰੀ ਦਾ ਤਾਂ ਨਾ ਮੈਂ ਲੈ ਲਓ। ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕਿਆ ਭੁਲੇਖਾ। ਫਰੀ ਦਾ ਐਡੇ ਵੱਡਾ ਮਕਾਨ ਦਾ ਕੰਮ ਆ ਉਹ ਲੈਟਰਿੰਗ ਬਾਥਰੂਮ ਥੱਲੇ ਵੀ ਆ ਰਸੋਈ ਦਾ ਇਹਨਾਂ ਦੇ ਭਾਅ ਦਾ ਫਰੀ ਕਰ ਗਿਆ ਕੋਈ।
ਹਾਂ ਹਾਂ ਜਵਾਬ ਦੋ ਜਵਾਬ ਦੋ ਜਵਾਬ ਜਵਾਬ ਦੋ ਜਵਾਬ ਕੰਮ
ਇਹਨਾਂ ਦਾ ਦਿਮਾਗ 'ਚ ਕੀੜਾ। ਕਿੱਥੇ ਤੇ ਕਿੱਥੇ ਤੱਕ ਕੀੜੀਆਂ।
ਮੈਨੂੰ ਬਾਈ ਨੇ ਸਮਝਾਇਆ ਸੁਣੋ ਮੈਨੂੰ ਬਾਈ ਨੇ ਸਮਝਾਇਆ ਉਹ ਟੁੱਟੀ ਬਾਰੇ।
ਸੁਣ ਕੰਮ 100 ਰੁਪਏ ਦਾ ਹੈ।
ਉਹ ਕਹਿੰਦਾ ਵੀ ਇਹ ਸਾਰੇ ਪਹਿਲਾਂ ਟੈਲਾਂ ਭੰਨ ਹੋਣੀ ਹੈ ਫੇਰ ਇਹ ਲੋਟ ਆਉਣੀ ਹੈ ਨਹੀਂ ਲੋਟ ਹੀ ਨਹੀਂ ਆਉਣੀ।
ਹਾਂ। ਹਾਂ।
ਟਾਇਰ ਫੇਰ ਲੱਗਣੇ
ਮੈਂ ਕਿਹਾ ਵੀਰ ਜੀ ਨੂੰ ਵੀ ਇਹਨੂੰ ਟੁੱਟੀ ਨੂੰ ਪੱਕਾ ਤੌਰ ਤੇ ਹੀ ਬੰਦ ਕਰ ਦੋ।
ਬੰਦੇ ਕਰਦੇ ਬੰਦੇ ਕਰਦੇ।
ਇੱਕ ਟੁੱਟੀ ਨਾਲੇ ਭਾਂਡੇ ਮਾਂਜ ਲਿਆ ਜਾਂਦੇ।
ਹੁਣ ਤਾਂ ਇੱਕ ਮਿੰਟ ਮੰਨ ਲਓ, ਹੁਣ ਤੁਸੀਂ ਫੇਰ ਉਹ ਵਿੱਚ ਤੇ ਨਿਕਲ ਕੇ ਗਿਰੀ ਜਿੱਕਣਾ ਮਰਜੀ, ਤੁਹਾਡਾ ਹੁਣ ਕਾਹਤੋਂ ਨਹੀਂ ਮਾਈਂਡ ਸੈੱਟ ਹੁੰਦਾ ਵੀ ਇੱਕ ਇੱਕ ਟੂਟੀ ਨਾਲੇ ਭਾਂਡੇ ਮਾਂਜ ਲਈਏ ਅਸੀਂ, ਫੇਰ ਬੰਦ
ਇੱਕ ਟੂਟੀ ਦਾ
ਉਹ ਟੁੱਟ ਆ ਟੁੱਟੀ ਪਾਣੀ ਨਹੀਂ ਕੱਢਦੀ।
ਕਰੀ ਦੀ ਮੈਂ ਸੈੱਟ ਹੋਣਾ। ਇਹਦਾ ਮਤਲਬ ਤੁਸੀਂ ਦਿਮਾਗ ਤੇ ਪੈਦਲ ਆ ਤੁਹਾਨੂੰ
ਤੂੰ ਖੜ ਜਾ ਖੜ ਜਾ ਉਹ ਖੜ ਜਾ।
ਇੱਕ ਤਾਂ ਉਧਰ ਫਿਲਟਰ ਆ ਦੂਏ ਪਾਸੇ ਪਤਾ ਕਰਨ ਸਾਡਾ।
ਉਹ ਇਹਦਾ ਮਤਲਬ ਇਹਦਾ ਮਤਲਬ ਤਾਂ ਹੈ ਵੀ ਤੁਸੀਂ ਦਿਮਾਗ ਤੇ ਪੈਦਲ ਆ, ਤੁਹਾਨੂੰ ਪਤਾ ਵੀ ਉਹ ਟੂਟੀ ਪਰ
ਟੁੱਟੀ ਪਾਣੀ
ਓਏ
ਵੱਜਣੀ ਆ।
ਨਹੀਂ ਕੱਢਦੀ।
ਆ ਚੀਜ਼ ਸੋਚੀ ਆ, ਉਂਗਲੀ ਉਂਗਲੀ ਮੋਟੀ ਆ ਉਂਗਲੀ ਮੋਟੀ ਆ ਇਹ।
ਤੂੰ ਪਾਣੀ ਦੀ ਕਧਾਰ ਘੱਟ ਹੈ।
ਮੈਂ ਬੋਲਣਾ ਹੀ ਨਹੀਂ ਜੀ ਕੁਛ।
ਪਾਣੀ ਦੂਏ ਪਾਸੇ ਇੰਨਾ ਕੁ ਆਉਂਦਾ।
ਜਲੂਸ ਜਿਹਨਾਂ ਨੂੰ ਜਲੂਸ ਕੱਢਣ ਦੀ ਆਦਤ ਹੋਵੇ ਉਹਨੂੰ ਜਲੂਸ ਕੱਢੇ ਬਿਨਾਂ ਸਰਦਾ ਨਹੀਂ ਹੁੰਦਾ ਬਾਈ।
ਜਲੂਸ ਨਹੀਂ ਹੈਗਾ ਇਹ ਸਾਡੇ ਘਰ ਦੀ ਕਹਾਣੀ ਹੈ ਵੀ ਸਾਡੀ ਟੁੱਟੀ ਲੋਟ ਆਉਂਦੀ।
ਹਾਂ।
ਓ ਯਾਰ ਹੁਣ ਮੈਂ ਗੱਲ ਖਤਮ ਕਰ ਦਵਾਂ ਉਹ ਤਾਂ ਟੁੱਟੀ ਤੀ ਮਾਮੇ ਦਾ ਸਵਾਗਤ ਕਰਨਾ ਤਾਂ। ਕੱਪੜੇ ਗਿੱਲੇ ਹੋ ਕੇ।
ਨਾ ਨਾ ਨਾ।
ਚੱਲ ਕੋਈ ਗੱਲ ਨਹੀਂ ਆ ਹੋ ਜਾਣਾ।
ਉਹ ਮੰਮਾ ਤੇ ਨਾ ਬੋਤਲ ਭਰ ਲੱਗੇ ਬੋਤਲ ਵੱਜੀ।
ਇਹ ਪਈਆਂ ਟਾਈਲਾਂ ਕਿੰਨੀਆਂ ਫੁੱਟ ਜੂਗੇ ਪੱਕਾ ਕੰਮ ਤਾਂ ਕਰ ਲਓ।
ਹਾਂ।
ਉਹ ਬੀਬੀ ਹੋ ਜਾਣਾ ਕੰਮ ਪਲੰਬਰ ਦਾ ਹੈ।
ਹਾਂ
ਹੋ ਜਾਣਾ।
ਪਲੰਬਰ ਨੂੰ ਤਾਂ ਲਿਆਓ ਚਮਕੌਰ ਤੋਂ ਲਿਆਓ ਕੋਈ।
ਕਹਿੰਦਾ ਮੇਰੀ ਗੱਲ ਸੁਣੋ, ਕਹਿੰਦਾ ਜਿਸਕਾ ਕੰਮ ਉਸੀ ਕੋ ਸਾਜੇ। ਜੇ ਹੁਣ ਅਸੀਂ ਭੰਨਣ ਲੱਗ ਗਏ ਇੱਕ ਟਾਇਲ ਦੀ ਬਜਾਏ ਦੋ ਟਾਇਲਾਂ ਭੰਨਤੀਆਂ ਬਸ ਸਰ ਗਿਆ, ਦੂਈ ਟੂਟੀ ਫ੍ਰੈਕਚਰ
ਨਾ ਨਾ ਉਹੀ ਕਰੂਗਾ।
ਇਹ ਸੰਦੀਪ
ਸਹੀ ਆ।
ਕਰਤੀ ਤਾਂ ਸਰ ਗਿਆ।
ਜੇ ਪਲੰਬਰ ਆਉਂਦਾ ਤਾਂ ਦੇਖ ਲਓ ਨਹੀਂ ਬੀਬੀ ਨੂੰ ਦੱਸ ਦੋ।
ਹੁਣ ਹੁਣ ਜਿਹੜੇ ਪਲੰਬਰ ਨੇ ਬੀਬੀ ਗੱਲ ਹੈ, ਜਿਹੜੇ ਪਲੰਬਰ ਨੇ ਕੰਮ ਕਰਿਆ ਵਾ ਉਹਨੂੰ ਸਾਰਾ ਪਤਾ ਨਾ ਵੀ ਮੈਂ ਕਿੱਧਰ ਕਿੱਧਰ ਨੂੰ ਪਾਈਪ ਪਾਈ ਵੀ ਹੈ,
ਨਹੀਂ ਤਾਂ ਮੈਨੂੰ ਪਤਾ ਕਰੋ।
ਹੂੰ।
ਉਹਨੇ ਉਸ ਹਿਸਾਬ ਨਾਲ ਆ ਕੇ ਕੰਮ ਕਰਨਾ ਆਪਣਾ।
ਉਹ ਤਾਂ ਨਹੀਂ ਆਉਂਦਾ ਇਹਨੇ ਕਰਿਆ।
ਬਸ ਹੁਣ ਨਹੀਂ ਆਉਂਦਾ, ਹੁਣ ਅਸੀਂ ਕੀ ਕਰੀਏ? ਉਹਦੀ ਲੱਤਾਂ ਤੋੜ ਦਈਏ, ਬਾਹਾਂ ਤੋੜ ਦਈਏ ਜਾ ਕੇ?
ਮੈਂ ਨਵਾਂ ਹੀ ਲੱਭਣਾ ਪੈਣਾ।
ਓ ਯਾਰ ਚੱਲ ਆ ਜਾਊਗਾ ਆਪਾਂ ਮਿੰਟ ਚ ਸਬਰ ਤਾਂ ਰੱਖੋ ਹੁਣ ਗੱਲ ਛਿੜ ਪਈ।
ਉਹ ਕੋਈ ਨਾ ਤੂੰ ਬੀਬੀ ਕਾਹਤੇ ਵਧਾਇਆ ਹੈ?
ਮੈਂ ਬੀਬੀ ਨੂੰ
ਵੀ ਕਾਹਦੀ ਬੀਬੀ ਨਹੀਂ ਸਾਡਾ ਬੀਬੀ ਵਧਣਾ ਜਦ ਅਸੀਂ ਰਸੋਈ ਚ ਜਾਣਾ। ਪਾਣੀ ਉੱਪਰੋਂ ਬੰਦ ਸਪਲਾਈ।
ਇਹ ਹਾਲੇ ਇਦਾਂ ਤਾਂ ਮਾੜਾ ਠੰਡਾ ਕਰ।
ਇਹ ਭਾਈ ਟੂਟੀ ਬੰਦ ਕਰਕੇ ਦੂਜੇ ਨਾਲ ਭਰਾ ਦੇਣਾ ਬਸ।
ਜੇ ਤਿੰਨਾਂ ਦਾ ਬੀਪੀ ਵੱਧ ਗਿਆ ਚੌਥਾ ਬਚਾਉਣੇ ਵਾਲਾ ਨਹੀਂ ਕੋਈ।
ਜਸਮੀਨ ਤੂੰ ਬਿਮਾਰ ਆ ਜਸਮੀਨ ਤੂੰ ਬਿਮਾਰ ਆ ਆਪਣਾ ਥੱਲੇ ਬਹਿ ਜੀ ਜਾ ਕੇ
ਇਹਦਾ ਠੰਡਾ ਕਰ।
ਹੂੰ।
ਵਿੱਚ ਨਾ ਜੀ ਭੇੜਾਂ ਦੇ ਸਾਨਾਂ ਦੀ ਗੱਬੇ ਲੜਾਈ ਚ
ਤਿੰਨਾਂ ਦੇ ਬੀਪੀ ਵੱਧ ਜਾਣਾ।
ਆ ਕਿਆ ਕਹਿ ਗਿਆ?
ਵੀ ਸਾਨਾਂ ਦੀ ਭੇੜ ਚ ਨਾ ਜੀ ਲੈ
ਆ ਕਿਆ ਕਹਿ ਗਿਆ? ਸਾਨ ਕਹਿ ਗਿਆ।
ਤੇ ਜੇ ਕਟਾਈ ਹੋਊਗੀ ਸਾਨਾਂ ਦੀ ਭੇੜ ਵਿੱਚ ਬੰਦਾ ਨਾ ਆਵੇ ਵੀ ਜਦ ਤੁਸੀਂ ਲੜਨ
ਦੇਖਿਆ ਜੇ ਤੂੰ ਐਂ ਕਹਿ ਦਿੰਦਾ ਵੀ ਝੋਟੇ ਬੰਦਿਆਂ ਦੇ ਭੇੜ ਚ ਨਾ ਆਈ, ਫਿਰ ਐਂ
ਵੀ ਮੈਂ ਮੈਨੂੰ ਭੈਣ ਕਹਤਾ ਮੈਨੂੰ ਝੋਟਾ ਕਹਤਾ
ਹਾਂ।
ਉਹ ਵਿੱਕੀ ਉਹ ਮਾਸੀ ਉਹ ਆ ਤਾਂ ਸਾਡੇ ਵਾਸਤੇ ਕੁਛ ਨਹੀਂ ਹੈਗਾ।
ਹਾਂ ਕਾਤੇ
ਇਹ ਨਾ ਬੰਦਾ।
ਚੁਟਕੀ ਮਾਰਨੀ ਹੈ।
ਮੈਂ ਇਹ ਮੇਰਾ ਪੁੱਤ ਸੂਰਮਾ ਹੈ।
ਲੈ
ਹਾਏ ਹਾਏ।
ਬੀਬੀ ਜੇ ਇਹਨਾਂ ਨੂੰ ਮੈਂ ਸੂਰਮਗਤੀ ਦਿਖਾ ਦਵਾਂ, ਡਾਂਗ ਚੱਕ ਕੇ ਦੋ ਮਾਰਾ ਗਿੱਟੇ ਸੰਦੀਪ ਦੇ, ਇੱਕ ਮਾਰਾ ਭਾਬੀ ਜੀ ਦੇ, ਫੇਰ ਇਹਨਾਂ ਨੇ ਕਹਿਣਾ ਵੀ ਇਹ ਬੰਦਾ।
ਕਾਹ ਪਾ ਤੂੰ ਭਾਬੀ ਤੇ ਹੱਥ ਚੱਕੂਗਾ।
ਹੁਣ ਮੈਂ ਹੁਣ ਮੈਂ ਕਹਿੰਦਾ ਨਹੀਂ ਇਹਨਾਂ ਨੂੰ ਕੁਝ ਵੀ, ਚਾਹੇ ਹਾਂ ਮੈਂ ਹਾਸੀ 'ਚ ਟਾਲ ਦੇਵਾਂ ਚਾਹੇ ਮਜ਼ਾਕ 'ਚ ਟਾਲ ਦੇਵਾਂ।
ਇਹ ਭਲਾ ਮਾਨਸ ਹੈ।
ਨਹੀਂ ਇਹਨੇ ਭਾਬੀ ਤੇ ਕਿਵੇਂ ਕਿਹਾ ਚੱਕੂਗਾ?
ਹਾਂ ਵੀ ਤੇ ਅ, ਹੁਣ ਅ, ਛੱਡ, ਹੁਣ ਮੈਂ ਕਿ ਕਹਾਂ
ਨਹੀਂ ਤਾਂ ਆ ਡਾਇਲੌਗ ਜਿਹਾ ਕਿਵੇਂ ਮਾਰਿਆ ਵੀ ਭਾਬੀ ਤੇ ਵੀ ਡੰਗ ਚੱਕੂ ਇੱਕ। ਕਿਵੇਂ ਚੱਕੂਗਾ?
ਲੈ
ਬੈਠੀ ਆ ਮੈਂ।
ਉਹ ਤੀ ਵੀ ਮੈਂ ਖਾਊਂਗੀ ਉਹ ਤੀ
ਤੂੰ ਖਾ ਲਈ ਉਹਦੇ ਨਾਂ ਦੀ, ਤੂੰ ਖਾ ਲਈ।
ਮੈਂ ਵੀ ਖਾ ਲੂੰਗੀ ਪਰ
ਵੀ ਮੈਂ ਖਾਊਂਗੀ ਹਾਂ
ਹਾਂ।
ਬੜਿਆਂ ਦੇ ਨਹੀਂ ਮਾਰ ਸਕਦਾ ਤੂੰ।
ਤੀ ਵੀ ਮੈਂ ਖਾ ਲੂੰਗੀ।
ਤੂੰ ਬੜਿਆਂ ਦੇ ਖਾ ਸਕਦਾ ਤੂੰ ਮੇਰੇ ਤਿੰਨ ਮਾਰੂਗਾ ਤਾਂ ਤੇਰੇ ਛੇ।
ਮਾਰੂਗੀ ਏ ਐ ਕਹਿ
ਫੇਰ ਮਾਰ ਕੰਨ ਚ ਦਿਮਾਗ ਨਹੀਂ ਚੱਲਦਾ ਤੇਰਾ।
ਏ ਹਾਏ ਮੇਰਾ ਦਿਮਾਗ।
ਨਹੀਂ ਜੇ ਮੇਰੇ ਇੱਕ ਵੱਜੂ ਤਾਂ ਤਾਂ ਦੋ ਮਾਰਨੇ ਸੁੱਖੀਏ
ਹਾਂ ਤਾਂ ਫਿਕਰ ਨਾ ਕਰ ਮਗਾ
ਬੀਬੀ ਹੋ ਗਈ ਜੀ ਥੋੜੀ ਔਖੀ ਭਾਰੀ।
ਭਾਂਡੇ ਚੱਕੋ।
ਬੀਬੀ ਕਹਿੰਦੀ ਮੈਂ ਰਹਿਣਾ ਨਹੀਂ ਚੱਲੀ ਮੈਂ
ਇਹ ਤਾਂ ਕਿੱਥੇ ਆ?
ਬੀਬੀ ਨੇ ਬੀਬੀ ਕਿੱਥੇ ਰਾਤ ਰਹਿ ਜੂਗੀ ਇੱਥੇ ਤੁਹਾਡੇ ਹਾਲਾਤ ਤਾਂ ਦੇਖ ਲਏ ਨੇ ਵੀ ਜੀਭ ਤਾਂ ਸਾਲੀ ਇੱਕ ਮਿੰਟ ਅੰਦਰ ਨਹੀਂ ਹੁੰਦੀ ਅੱਡੀ ਲੱਗੀ ਵੀ ਬੀਬੀ ਇਹਨਾਂ ਦਾ ਹਾਲਾਤ
ਬੀਬੀ ਦਾ ਨਾ ਦਿਲ ਘਬਰਾਉਣ ਲੱਗ ਜਾਣਾ।
ਇਹ ਤਾਂ ਬੀਬੀ ਨੂੰ ਰਾਤ ਨੂੰ ਮੈਨੂੰ 9 ਵਜੇ ਫੋਨ ਕਰਿਆ ਲੈ ਮੈਨੂੰ ਲੈ ਜਾ ਕੇ।
ਬੀਬੀ ਨੇ ਅੱਧੇ ਤਾਂ ਤਾਂ ਚਮਕੌਰ ਨਹੀਂ ਪਹੁੰਚਣਾ ਪਹਿਲਾਂ ਫੋਨ ਲਾਣਾ ਵੀ ਇੱਥੇ ਤਾਂ ਨਹੀਂ ਇੱਥੇ ਸ਼ਾਂਤੀ ਨਹੀਂ ਹੈਗੀ।
ਗਰਮੀ ਚ ਬੀਬੀ ਬਾਹਰ ਨਿਕਲਣ ਜੋਗੀ ਵੀ ਨਹੀਂ।
ਮੈਂ ਤਾਂ 10 ਗੇਲਾਂ ਪੈਂਦੀ ਪੱਖਾ ਲਾ ਕੇ।
ਬੀਬੀ ਨੇ ਕਹਿਣਾ ਇੱਥੇ ਦੀ ਵੀ ਇੱਕ ਮਿੰਟ ਵੀ ਜੀਭ ਬੰਦ ਹੁੰਦੀ ਇਹਨਾਂ ਦੀ ਕਿਸੇ ਨਾ ਕਿਸੇ ਗੱਲ ਪਿੱਛੇ ਕ- ਕੰਮ ਚੱਲਦੇ ਦਾ ਚੱਲਦਾ।
ਚੱਲ ਮੁੰਡੇ
ਬੀਬੀ ਮਨਿੰਦਰ ਦੇਖੀ ਮੜਾ ਜਾ ਬੁਲਾ ਲੈ ਮੜਾ
ਆ ਲਿਓ
ਇਹ ਤੂੰ ਰਹਿ ਜਾ ਦੇਖੀ।
ਬੀਬੀ ਰਹਿ ਜਾ ਹਰ ਵਾਰ ਲੈ ਹਰ ਵਾਰ ਬੀਬੀ ਕਹਿ ਦਿੰਦੀ ਮੈਂ ਫੇਰ ਆਉਂਗੀ।
ਲੈ ਫੇਰ ਫੇਰ ਆਉਂਗੀ ਮੈਂ। ਦਵਾਈ ਨਹੀਂ ਹੈਗੀ ਜਮਾ ਹੀ ਮੇਰੇ ਕੋ ਦਵਾਈ ਨਹੀਂ ਹੈਗੀ।
ਮੈਂ ਲਿਆ ਦੂੰਗੀ। ਅਸਾ ਫੋਟੋ ਮੰਗਾ ਮਾਮੇ ਫੋਟੋ ਭੇਜ ਦੀ ਬੀਬੀ ਦੀ ਦਵਾਈ ਦੀ ਸਾਡੇ ਮੈਡੀਕਲ ਸਟੋਰ ਹੈਗਾ ਜਦੇ ਲਿਆ ਦੇਣੀ।
ਦਲਵੀਰ ਨੂੰ ਪਤਾ ਦਲਵੀਰ ਮਿਲਦੀ ਮਿਲਦੀ ਮਿਲਦੀ।
ਉਹ ਨਹੀਂ ਮਿਲਣੀ ਮਿਲਣੀ ਨਹੀਂ ਧੀਏ ਮਿਲਣੀ
ਬਸ ਫੇਰ ਫਿਰ ਉੱਥੇ ਜਾ ਕੇ ਵੀ ਤਾਂ ਲੈ ਕੇ ਉਹੀ ਆ।
ਦਲਵੀਰ ਤੇ ਮਿਲਦੀ ਹੈ।
ਪਾਪਾ ਚਮਕੌਰ ਹੈ ਇਹਦਾ ਉਹਦੇ ਹੱਥ ਭੇਜ ਦਿਓ
ਹਾਂ ਹਾਂ ਜਿਹੜੀ ਦਵਾਈ ਭੇਜਣੀ ਆ।
ਮੈਨੂੰ ਇਹ ਕਹਿਣਾ ਹੈ, ਮੈਂ ਇੱਥੇ ਖੜਾ ਮੈਨੂੰ ਫੜਾ ਜੀ ਮੈਂ ਤੇ ਗੱਡੀ 'ਚ ਜਾਣੀ ਅੰਦਰ ਨੂੰ।
ਚਲੋ ਫੇਰ ਕੋਈ ਗੱਲ ਨੀ।
ਮੈਂ ਤਾਂ ਬਾਹਲਾ ਕਰਨਾ।
ਉਹ ਲਾ ਲਿਆ ਟੈਂਕੀ ਖਾ ਲਿਆ ਉਹਨੇ ਸਾਬਣ ਲਾ ਲਿਆ
ਉਹ ਭਲਾ ਹੋ ਜਾ
ਹਾਂ।
ਸਾਬਣ ਖਾ ਲਿਆ?
ਚਲੋ ਫਿਰ।
ਸਾਬਣ ਲਾ ਲਿਆ
ਸਾਬਣ ਲਾ ਲੈ।
ਉਹ ਚੱਲ ਕੋਈ ਨਹੀਂ
ਟੈਂਕੀ ਖਾ ਲਈ ਆ
ਤੂੰ ਆ ਕਿਆ ਕਰਦਾ?
ਇਹ ਬਾਕੀ
ਇਹ ਵੀ ਕੁਝ ਕਰਕੇ ਆ ਲੱਗਦਾ ਮੈਨੂੰ ਟੈਂਕੀ ਖਾਲੀ ਹੈ ਜਿਹੜੀ।
ਤੇਰਾ ਮੂੰਹ ਤੋੜਦੀ ਆ ਮੈਂ ਡੰਗਰ ਦੀ ਦਾ
ਉਧਰ ਦਿਖਾ ਸਾਬਣ ਲਾਇਆ ਹੋਇਆ। ਉਧਰ ਦਿਖਾ ਸਾਬਣ ਲਾਇਆ ਹੋਇਆ।
ਸਾਬਣ ਲਾ ਲਿਆ ਅੰਮਾ ਹੋਈ ਆ ਇਹ
ਪਹਿਲਾਂ ਮੈਂ ਟੈਂਕੀ ਉਹ ਛੱਡ ਕੇ
ਉਹ ਮੂੰਹ ਲਵੇੜੀ ਮਿਲ ਕੇ ਸਾਬਣ।
ਡੰਗਰ
ਕਰਤੀ ਬੰਦ ਮੈਂ।
ਥੋੜਾ ਜਿਹਾ ਹੀ ਕਰਿਆ ਨੇ ਥੋੜਾ ਜਿਹਾ ਹੀ ਲਾਇਆ।
ਮੈਂ ਟੈਂਕੀ ਦੇ ਵਿੱਚ ਟੈਂਕੀ ਛੱਡ ਕੇ।
ਕਿਆ ਹੋਇਆ ਹੈ ਕਿਆ ਹੋਇਆ ਹੈ?
ਉਹ ਥੋੜਾ ਜਿਹਾ।
ਪੰਚਾਇਤ ਚੱਲੀ ਹੈ ਪੰਚਾਇਤ ਚੱਲੀ। ਕਹਿੰਦੇ ਸੰਦੀਪ ਲੜਨਾ ਪਵੇ।
ਲਾਇਆ ਪਤਾ ਨਹੀਂ ਕਿਹੜਾ ਆਹ ਲਾਇਆ ਤਾਰਿਆ ਕਿ ਨਹੀਂ ਇਹ ਮੈਂ ਨਹੀਂ ਤਾਰਿਆ ਉੱਪਰ ਤੱਕ ਜਾਂਦਾ ਨਹੀਂ ਇਹਦਾ
ਕਿਵੇਂ ਲਾਇਆ ਨਾ?
ਇਹਨੇ ਹੀ ਫੜਾਇਆ ਇਹਨੇ ਹੀ ਫੜਾਇਆ।
ਹਾਂ ਨਹੀਂ ਉੱਪਰ ਕਿਵੇਂ ਚਲੇ ਜਾਊ ਹੱਥ ਨਹੀਂ ਦੂਏ ਦਾ ਅੱਗੇ ਨਹੀਂ ਜਾਂਦਾ ਤੈਂ ਲਾਇਆ ਪੁੱਤ ਉਹ ਹਾਂ ਤੈਂ ਦਿੱਤਾ ਉਹਦੇ ਹੱਥ ਤੇ ਰੱਖਿਆ ਉਹਨੂੰ
ਤੂੰ ਕਿਵੇਂ ਚਲੇ ਗਿਆ ਉੱਥੇ ਉੱਪਰ? ਤੂੰ ਹਰਾਮੀ ਆ ਆਏ ਨਹੀਂ ਕਰੀਦਾ ਹੁੰਦਾ।
ਆਏ ਨਹੀਂ ਦੇ ਕਰਦੇ।
ਨਹੀਂ ਪਤਾ ਨਿਆਣੀ ਆ ਉਹ ਯਾਰ ਉਹ ਕਹਿੰਦੀ ਮੈਨੂੰ ਦੇ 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 ਬਸ ਬਸ ਇਹਨੇ ਦੇਤਾ
ਬਾਬੇ ਤੈਂ ਫੜਾ।
ਬਸ ਫੇਰ ਤੂੰ ਸੱਚ ਦਾ ਦੱਸ।
ਤੂੰ ਮੰਨ ਗਲਤੀ ਨੂੰ ਵੀ ਮੇਰੀ ਗਲਤੀ ਆ ਬਈ।
ਹੂੰ। ਹਾਂ।
ਬੱਦਲ ਆ ਗਏ ਤਾਂ
ਲਓ ਜੀ ਇੱਧਰ ਦੇਖੋ ਬੱਦਲਬਾਜੀ। ਸ਼ਾਇਦ ਸਾਡੇ ਰੋਪੜ ਸ਼ਹਿਰ ਦੇ ਵਿੱਚ ਮੀਂਹ ਪੈ ਰੋਪੜ ਸ਼ਹਿਰ ਹੀ ਪੂਰੇ ਜ਼ਿਲ੍ਹੇ ਦੇ ਰੋਪੜ ਚ ਪੈ
ਇਹਨੂੰ ਨਹੀਂ
ਉੱਧਰ ਬੂਰਨਾ ਦੇ ਕਿੰਨੀ ਨੂੰ ਮੈਂ।
ਜੂ ਤੇ ਰੋਪੜ ਪੈ ਕੇ ਸਰਨਾ ਜਾਵੇ।
ਅੱਛਾ। ਹਾਂ।
ਹਾਂ।
ਲਾ ਦੋ।
ਲਵਾਈ ਕਾਹਨੂੰ ਤੀ ਐ? ਜਾਂ ਤੈਨੂੰ ਪਤਾ ਤੈਨੂੰ ਲਾਉਣੀ ਨਹੀਂ ਆਉਂਦੀ।
ਚਲੋ ਜੀ ਫਿਰ ਠੀਕ ਆ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ ਫਿਰ ਬਾਏ ਬਾਏ।